ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਪੰਛੀਆਂ ਦੇ ਬਾਰੇ ਵੀਡੀਓ ਦਿਖਾਉਣ ਜਾ ਰਹੀ ਹਾਂ। ਪੰਛੀ ਸਾਡੇ ਗਾਰਡਨ ਦੇ ਵਿੱਚ ਅਕਸਰ ਦੁਪਹਿਰ ਦੇ ਸਮੇਂ ਆਉਂਦੇ ਆ ਅਤੇ ਅੱਜ ਕਾਫੀ ਗਰਮੀ ਹੈ। ਗਾਰਡਨ ਦੇ ਵਿੱਚ ਬੜੀ ਤੱਤੀ ਹਵਾ, ਜਿਹਨੂੰ ਅਸੀਂ ਲੋ ਕਹਿੰਦੇ ਹਾਂ, ਵਗ ਰਹੀ ਹੈ, ਆ ਰਹੀ ਹੈ, ਪਰ ਪੰਛੀ ਜਿਹੜੇ ਆ ਬੜੇ ਖੁਸ਼ ਹੋ ਕੇ ਖੇਡ ਰਹੇ ਆ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਕੁਰਸੀ ਦੀ ਇੱਕ ਲੱਤ ਦੇ ਨਾਲ ਤੁਹਾਨੂੰ ਗਲਹਿਰੀ ਦਿਖਾਈ ਦੇਊਗੀ, ਸੁੱਤੀ ਪਈ ਹੈ। ਇੱਟਾਂ ਠੰਡੀਆਂ ਹੋਣ ਕਰਕੇ ਉਹਨਾਂ ਉੱਪਰ ਉਹ ਪਈ ਆਰਾਮ ਕਰ ਰਹੀ ਹੈ। ਅਤੇ ਇਹ ਹੈਗਾ ਚੱਕੀ ਰਾਹਾ। ਅੱਜ ਜਿਹੜੀ ਵੀਡੀਓ ਹੈ ਸਪੈਸ਼ਲ ਮੈਂ ਚੱਕੀ ਰਾਹਿਆਂ 'ਤੇ ਬਣਾ ਰਹੀ ਹਾਂ, ਕਿਉਂਕਿ ਅੱਜ ਮੈਨੂੰ ਗਾਰਡਨ ਦੇ ਵਿੱਚ ਤਿੰਨ ਚੱਕੀ ਰਾਹੇ ਦਿਸੇ। ਚੱਕੀ ਰਾਹੇ ਜਿਹੜੇ ਬੜੇ ਰੇਅਰ ਬਰਡ ਹੈ ਅਤੇ ਬੜਾ ਸ਼ਰਮਾਕਲ ਜੀਵ ਹੈ। ਆ ਦੇਖੋ ਜਿਵੇਂ ਉੱਡ ਕੇ ਪਾਸੇ ਬੈਠ ਗਿਆ ਇਹ, ਅਤੇ ਗਲਹਿਰੀ ਆਈ ਅਤੇ ਗਲਹਿਰੀ ਨੂੰ ਦੇਖ ਕੇ ਇਹਨੇ ਆਪਣੀ ਕਲਗੀ ਫੈਲਾ ਲਈ। ਜਦੋਂ ਡਰਦਾ ਤਾਂ ਆਪਣੀ ਕਲਗੀ ਨੂੰ ਪੂਰੀ ਤਰ੍ਹਾਂ ਫੈਲਾ ਲੈਂਦਾ, ਜਦੋਂ ਰਿਲੈਕਸ ਹੁੰਦਾ ਤਾਂ ਇਹਦੀ ਕਲਗੀ ਹੈ ਜਿਹੜੀ ਉਹ ਇਕੱਠੀ ਹੁੰਦੀ ਹੈ। ਤਾਂ ਆਹ ਦੇਖੋ ਜਿਵੇਂ ਕੋੜ ਕਿਰਲਾ। ਅਤੇ ਵੱਖ ਵੱਖ ਤਰ੍ਹਾਂ ਦੇ ਜੀਵ ਪੰਛੀ ਇੱਥੇ ਰਹਿੰਦੇ ਸਾਡੇ ਗਾਰਡਨ ਦੇ ਵਿੱਚ। ਚੱਕੀ ਰਾਹਾ ਪਹਿਲਾਂ ਸਾਡੇ ਪੰਜਾਬ ਦਾ ਰਾਜ ਪੰਛੀ ਹੁੰਦਾ ਸੀ, ਪਰ ਹੁਣ ਇਹਦੇ ਕੋਲੋਂ ਰਾਜ ਪੰਛੀ ਦਾ ਰੁਤਬਾ ਖੋਹ ਲਿਆ ਗਿਆ। ਗਿਣਤੀ ਇਹਨਾਂ ਦੀ ਘੱਟ ਰਹੀ ਹੈ ਕਿਉਂਕਿ ਹਿਊਮਨ ਪਾਪੂਲੇਸ਼ਨ ਵਧਣ ਕਰਕੇ ਇਹ ਜਿਹੜਾ ਸ਼ਰਮਾਕਲ ਕਿਸਮ ਦਾ ਪੰਛੀ ਹੈ, ਇਹਨੂੰ ਰਹਿਣ ਰਹਿਣ ਲਈ ਰਹਿਣ ਬਸੇਰਿਆਂ ਦੀ ਘਾਟ ਹੋ ਗਈ ਹੈ, ਰੁੱਖ ਕੱਟੇ ਜਾ ਰਹੇ ਹੈ। ਤਾਂ ਇਹ ਇੱਕ ਚਿੰਤਾ ਦਾ ਵਿਸ਼ਾ ਹੈ ਕਿ ਇੰਨੇ ਸੋਹਣੇ ਪੰਛੀ ਦਾ ਖਾਤਮੇ ਦੀ ਕਗਾਰ 'ਤੇ ਹੋਣਾ ਬੜੀ ਦੁਖਦ ਗੱਲ ਲੱਗਦੀ ਹੈ ਜਦੋਂ ਪੰਛੀਆਂ ਦੀ ਗਿਣਤੀ ਘੱਟਦੀ ਹੈ। ਤਾਂ ਇਹ ਸੋਹਣਾ ਵੀ ਬਹੁਤ ਹੁੰਦਾ ਕਿਉਂਕਿ ਇਹਦੇ ਸਟਰਾਈਪਸ ਹੁੰਦੀਆਂ ਕਾਲੀਆਂ ਅਤੇ ਚਿੱਟੀਆਂ, ਅਤੇ ਇਹਦਾ ਜਿਹੜਾ ਚਿਹਰਾ ਅਤੇ ਪੂਛ ਹੈ ਉਹ ਬਰਾਊਨ ਕਲਰ ਦੇ ਹੁੰਦੇ ਆ। ਬਹੁਤ ਸਾਰੇ ਪੰਛੀ ਜਿਵੇਂ ਸੈਵਨ ਸਿਸਟਰਸ ਹੈ, ਟੇਲਰ ਬਰਡ ਹੋ ਗਿਆ। ਦੇਖੋ ਸੈਵਨ ਸਿਸਟਰਸ ਵਿੱਚੋਂ ਇੱਕ ਜਿਹੜੀ ਚਿੜੀ ਆ ਉਹ ਇੱਥੇ ਗਾਰਡਨ ਦੇ ਵਿੱਚ ਖੇਡ ਰਹੀ ਹੈ, ਅਤੇ ਕਿਉਂਕਿ ਘਾਹ ਦੇ ਵਿੱਚੋਂ ਕਾਫੀ ਸਾਰੇ ਕੀੜੇ ਮਕੌੜੇ ਇਹਨਾਂ ਨੂੰ ਪੇਟ ਭਰਨ ਦੇ ਲਈ ਮਿਲ ਜਾਂਦੇ ਆ। ਇਹ ਵੀਡੀਓ ਮੈਂ ਇਸ ਲਈ ਬਣਾ ਰਹੀ ਹਾਂ ਕਿਉਂਕਿ ਜਿਹੜੇ ਬਰਡ ਲਵਰਸ ਹੈ ਉਹ ਵੀ ਇਸ ਨੂੰ ਦੇਖ ਸਕਣ। ਇਹ ਅਸੀਂ ਆਲ੍ਹਣੇ ਟੰਗੇ ਹੋਏ ਜਿਵੇਂ ਇੱਥੇ ਬਹੁਤ ਸਾਰੀਆਂ ਚਿੜੀਆਂ ਆ ਕੇ, ਜਿਵੇਂ ਮੁਨੀਆਂ, ਤਾਂ ਉਹ ਆਲ੍ਹਣਾ ਬਣਾਉਂਦੀਆਂ ਬਿਜਲੀ ਦੇ ਆਲ੍ਹਣਿਆਂ ਦੇ ਵਿੱਚ ਅਤੇ ਬੱਚੇ ਕੱਢਦੀਆਂ, ਬੜੀ ਰੌਣਕ ਲੱਗਦੀ ਹੈ ਘਰੇ। ਸਾਹਮਣੇ ਤੁਸੀਂ ਦੇਖ ਸਕਦੇ ਹੋ ਛਾਂ ਦੇ ਵਿੱਚ ਬੈਠਾ ਹੋਇਆ ਹੂਪੀ ਔਰ ਬੜੇ ਪਲੇਫੁਲ ਮੂਡ ਦੇ ਵਿੱਚ ਹੈ ਇਹ ਤਿੰਨੋਂ ਚੱਕੀ ਰਾਹੇ।
ਮੈਨੂੰ ਕੁਦਰਤ ਅਤੇ ਪੰਛੀਆਂ ਨਾਲ ਪਿਆਰ ਹੋਣ ਕਰਕੇ ਮੈਂ ਵੀਡੀਓਜ਼ ਬਣਾਉਂਦੀ ਹਾਂ, ਤਾਂ ਕਿ ਮੈਂ ਹੋਰਾਂ ਨਾਲ ਵੀ ਸ਼ੇਅਰ ਕਰ ਸਕਾਂ ਕੁਦਰਤ ਦੀ ਸੁੰਦਰਤਾ ਨੂੰ, ਉਹਦੇ ਵੱਖ ਵੱਖ ਰੰਗਾਂ ਨੂੰ। ਇਹ ਸ਼ਾਇਦ ਕੱਲ੍ਹ ਨੂੰ ਵੀ ਆਉਣਗੇ। ਗਰਮੀ 'ਚ ਇਹ ਹਰ ਗਰਮੀ ਸਾਡੇ ਗਾਰਡਨ ਦੇ ਵਿੱਚ ਆਉਂਦੇ ਆ। ਦੇਖੋ, ਇੱਕ ਹੋਰ ਆ ਗਿਆ। ਅਤੇ ਇੱਥੇ ਫਿਰ ਇਹ ਦੁਪਹਿਰਾ ਕੱਟ ਕੇ ਜਾਂਦੇ ਆ। ਪਾਣੀ ਵੀ ਹੁੰਦਾ ਇਹਨਾਂ ਦੇ ਪੀਣ ਲਈ, ਕੀੜੇ ਮਕੌੜੇ ਵੀ ਹੁੰਦੇ ਆ ਜਿਨ੍ਹਾਂ ਨੂੰ ਇਹ ਖਾਂਦੇ ਆ। ਦੇਖੋ ਤੁਸੀਂ ਕਿਵੇਂ ਪਲੇਫੁਲ ਮੂਡ ਦੇ ਵਿੱਚ ਖੇਡ ਰਹੇ ਆ, ਖੁਸ਼ ਆ ਪੂਰੇ। ਇੱਥੇ ਥਾਂ ਵੀ ਠੰਡਾ ਹੈ ਕਿਉਂਕਿ ਛਾਂ ਹੁੰਦੀ ਆ, ਉਹ ਫਰਨਸ ਲੱਗਾ ਹੋਇਆ, ਪਾਣੀ ਰੱਖਿਆ ਹੋਇਆ। ਕਿਸੇ ਕਿਸਮ ਦਾ ਕੋਈ ਇਹਨਾਂ ਨੂੰ ਖਤਰਾ ਨਹੀਂ। ਪੰਛੀ ਵੀ ਉੱਥੇ ਆਉਣਾ ਪਸੰਦ ਕਰਦੇ ਜਿੱਥੇ ਉਹਨਾਂ ਨੂੰ ਕੋਈ ਖਤਰਾ ਨਾ ਹੋਵੇ ਕਿਸੇ ਕਿਸਮ ਦਾ, ਕਿਉਂਕਿ ਬਿੱਲੀ ਵੀ ਨਹੀਂ ਆਉਂਦੀ ਘਰ, ਇਸ ਕਰਕੇ ਪੂਰੇ ਇੱਥੇ ਖੁਸ਼ ਰਹਿੰਦੇ ਆ। ਇਹ ਜਿਹੜਾ ਡੋਂਗਾ ਅਸੀਂ ਪਾਣੀ ਦਾ ਭਰ ਕੇ ਰੱਖਿਆ ਹੈ ਪੰਛੀਆਂ ਲਈ, ਇਹ ਸਾਰਾ ਸਾਲ ਹੀ ਪਿਆ ਰਹਿੰਦਾ, ਕਿਉਂਕਿ ਜਦੋਂ ਵੀ ਕੋਈ ਪੰਛੀ, ਸਰਦੀਆਂ ਵਿੱਚ ਵੀ ਇਹਨਾਂ ਨੂੰ ਪਿਆਸ ਲੱਗਦੀ ਹੈ ਅਤੇ ਗਰਮੀ ਦੇ ਵਿੱਚ ਤਾਂ ਬਹੁਤ ਜ਼ਿਆਦਾ ਪਿਆਸ ਲੱਗਦੀ ਹੈ, ਤਾਂ ਪੰਛੀਆਂ ਨੂੰ ਆਪਣੇ ਆਪ ਹੀ ਪਤਾ, ਉੱਪਰੋਂ ਦਿਸ ਜਾਂਦਾ ਕਿ ਉਹ ਪਾਣੀ ਹੈ, ਆਪਣੇ ਆਪ ਆਉਂਦੇ ਇੱਥੇ, ਪਾਣੀ ਪੀਂਦੇ ਆ ਅਤੇ ਉੱਡ ਜਾਂਦੇ ਆ। ਤੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਗਲਹਿਰੀ ਅਤੇ ਦੋ ਹੁਪੀਜ਼ ਹੈ, ਉਹ ਤਾਂ ਸੁੱਤੀ ਹੋਈ ਹੈ ਗਮਲੇ ਦੇ ਕੋਲ ਹੀ, ਅਤੇ ਉਹ ਦੋਨੋਂ ਚੱਕੀ ਰਾਹੇ ਕੁਛ ਨਾ ਕੁਛ ਖਾ ਰਹੇ ਹੈ। ਅਤੇ ਬਾਕੀ ਉਹ ਦੇਖੋ ਤੁਸੀਂ, ਬੁਲਬੁਲ ਆ ਗਈ, ਦੇਸੀ ਚਿੜੀਆਂ ਆ ਗਈਆਂ। ਇਹ ਸਾਰੀਆਂ ਨੇ ਇੱਥੋਂ ਪਾਣੀ ਪੀ ਕੇ ਚਲੇ ਜਾਣਾ। ਪਹਿਲਾਂ ਬੁਲਬੁਲ ਨੇ ਦੋ ਤਿੰਨ ਵਾਰ ਇੱਥੇ ਆਲ੍ਹਣਾ ਵੀ ਬਣਾਇਆ ਸੀ, ਪਰ ਹੁਣ ਇਸ ਵਾਰ ਇਹਨੇ ਕੋਈ ਆਲ੍ਹਣਾ ਨਹੀਂ ਬਣਾਇਆ, ਸ਼ਾਇਦ ਇਹਦੇ ਵਾਸਤੇ ਕਿਉਂਕਿ ਇਹਨੂੰ ਥੋੜ੍ਹੇ ਸੰਘਣੀਆਂ ਝਾੜੀਆਂ ਚਾਹੀਦੀਆਂ ਹੁੰਦੀਆਂ ਬੁਲਬੁਲ ਨੂੰ ਆਲ੍ਹਣਾ ਬਣਾਉਣ ਲਈ, ਤਾਂ ਸੰਘਣੀਆਂ ਝਾੜੀਆਂ ਨਹੀਂ ਹੈ, ਵੱਡੇ ਰੁੱਖ ਨੇ ਇੱਥੇ, ਇਸ ਕਰਕੇ ਬੁਲਬੁਲ ਆਉਂਦੀ ਜ਼ਰੂਰ ਹੈ ਪਰ ਆਲ੍ਹਣਾ ਨਹੀਂ ਇੱਥੇ ਬਣਾਇਆ ਇਹਨੇ ਇਸ ਵਾਰ। ਪਿਛਲੇ ਸਾਲ ਇਹਨੇ ਆਲ੍ਹਣੇ ਬਣਾਏ ਸੀਗੇ। ਦੇਸੀ ਚਿੜੀਆਂ ਜਿਹੜੀਆਂ ਉਹ ਆਲ੍ਹਣਾ ਇੱਥੇ ਵੇਲ 'ਤੇ ਪਾ ਰਹੀਆਂ ਸੀ, ਉਹਨਾਂ ਲਈ ਅਸੀਂ ਆਲ੍ਹਣੇ ਟੰਗੇ ਵੀ ਹੈ ਤਾਂ ਕਿ ਦੇਸੀ ਚਿੜੀਆਂ ਜਿਹੜੀਆਂ ਉਹ ਇੱਥੇ ਆਲ੍ਹਣੇ ਬਣਾਉਣ ਅਤੇ ਆਪਣੇ ਜਿਹੜੇ ਹੈਗਾ ਬੱਚੇ ਕੱਢਣ, ਤਾਂ ਕਿ ਉਹਨਾਂ ਦੀ ਗਿਣਤੀ 'ਚ ਵਾਧਾ ਹੋ ਸਕੇ। ਪੰਛੀਆਂ ਨਾਲ ਸੰਸਾਰ ਰੰਗ ਬਰੰਗਾ, ਦੇਖੋ ਹਰ ਤਰ੍ਹਾਂ ਦੇ ਜੀਵ ਜੰਤੂ, ਪੇੜ ਪੌਦੇ, ਫੁੱਲ। ਉਹ ਗੁਟਾਰ ਆ ਗਈ ਹੈ, ਜਿਹਨੂੰ ਮੈਣਾ ਵੀ ਕਹਿੰਦੇ ਆ ਅਤੇ ਲਾਲੜੀ ਵੀ ਕਹਿ ਦਿੰਦੇ ਹਾਂ ਅਸੀਂ ਪੰਜਾਬੀ ਦੇ ਵਿੱਚ।
ਇਹ ਬੜੀਆਂ ਲੜਾਕੀਆਂ ਹੁੰਦੀਆਂ, ਡਰਦੀਆਂ ਬਹੁਤ ਘੱਟ ਹੈ। ਈਵਨ ਕਿ ਸੱਪ ਤੋਂ ਵੀ ਇਹ ਨਹੀਂ ਡਰਦੀਆਂ ਔਰ ਸੱਪ ਨੂੰ ਇਹ ਰੌਲਾ ਪਾ ਪਾ ਕੇ ਭਜਾ ਦਿੰਦੀਆਂ। ਇੱਕ ਹੋਰ ਹੈਰਾਨੀਜਨਕ ਚੀਜ਼ ਹੈ ਜਿਹੜੀ ਮੈਂ ਦੇਖੀ ਕਿ ਉੱਲੂ ਜਿਹੜਾ ਰਾਤ ਦਾ ਪੰਛੀ ਹੈ, ਉਹਨੂੰ ਮੈਂ ਪਾਣੀ ਪੀਂਦੇ ਹੋਏ ਦੇਖਿਆ। ਬੜੀ ਮੈਨੂੰ ਹੈਰਾਨ ਕਰਨ ਵਾਲੀ ਗੱਲ ਲੱਗੀ ਅਤੇ ਮੈਂ ਇਹਨੂੰ ਫਟਾਫਟ ਆਪਣੇ ਕੈਮਰੇ ਦੇ ਵਿੱਚ ਰਿਕਾਰਡ ਕਰ ਲਿਆ ਕਿ ਜਿਹੜਾ ਇੱਕ ਉੱਲੂ ਹੈ, ਇਹਨੂੰ ਅਸੀਂ ਕੋਚਰੀ ਕਹਿੰਦੇ ਹਾਂ, ਛੋਟੇ ਸਾ ਆਕਾਰ ਦੀ ਹੁੰਦੀ ਉੱਲੂ ਤੋਂ। ਤਾਂ ਇਹ ਪਾਣੀ ਪੀਣ ਲਈ ਦੇਖੋ ਤੁਸੀਂ ਬੈਠੀ ਹੋਈ ਹੈ। ਡਰਦੀ ਬਹੁਤ ਘੱਟ ਹੈ ਕਿਉਂਕਿ ਸ਼ਿਕਾਰੀ ਪੰਛੀ ਹੈ। ਆਰਾਮ ਨਾਲ ਬੈਠੀ ਹੋਈ ਹੈ, ਇਹਨੂੰ ਕੋਈ ਕਿਸੇ ਦਾ ਡਰ ਨਹੀਂ ਹੈ ਅਤੇ ਆਰਾਮ ਨਾਲ ਬੈਠ ਕੇ ਇਹਨੇ ਪਾਣੀ ਪੀ ਕੇ ਅਤੇ ਇੱਥੋਂ ਉੱਡ ਜਾਣਾ। ਬੜੇ ਸਾਰੇ ਪੰਛੀ ਆਉਂਦੇ ਇੱਥੇ। ਰੁੱਖਾਂ ਦਾ ਇਹੀ ਫਾਇਦਾ ਹੁੰਦਾ ਕਿ ਤੁਹਾਡੇ ਕੋਲ ਬੜੇ ਸਾਰੇ ਪੰਛੀ ਆਉਂਦੇ ਆ, ਰੌਣਕ ਲਾਈ ਰੱਖਦੇ ਆ ਤੁਹਾਡੇ ਘਰ ਦੇ ਵਿੱਚ। ਹਾਂ, ਇੱਕ ਹੋਰ ਜਿਹੜਾ ਪੰਛੀ ਤੁਹਾਨੂੰ ਦਿਖਾਉਣ ਜਾ ਰਹੀ ਹਾਂ, ਉਹ ਹੈਗਾ ਸ਼ੱਕਰਖੋਰਾ। ਬੜਾ ਹੀ ਪਿਆਰਾ ਪੰਛੀ ਹੈ। ਮੇਰੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਮੇਰੇ ਚੈਨਲ ਨੂੰ। Thanks for watching and take care.